ਸੰਗਤ ਜੀ, ਆਪਾਂ sahaskriti ਦੀ ਸੰਥਿਆ ਲੜੀਵਾਰ ਕਰ ਰਹੇ ਹਾਂ। ਪੰਕਤੀ ਆਉਂਦੀ ਹੈ ਭਰਨ ਪੋਖਣ ਕਰੰਤ ਜੀਆ, ਜੀਆ ਤੇ ਵਿਸਰਾਮ ਹੈ। ਵਿਸਰਾਮ ਛਾਦਨ ਦੇਵੰਤ ਦਾਨੰ, ਜੀਆ ਤੇ ਵਿਸਰਾਮ ਲਾਉਣਾ ਹੈ। ਵਿਸਰਾਮ ਛਾਦਨ ਦੇਵੰਤ ਦਾਨੰ। ਸਿਰਜੰਤ ਰਤਨ ਜਨਮ, ਜਨਮ ਤੇ ਵਿਸਰਾਮ ਲਾਉਣਾ ਹੈ। ਇਸ ਨੂੰ ਜਲਦੀ ਦੇ ਨਾਲ ਉਚਾਰਨ ਕਰਨਾ ਹੈ, ਪੈਰ ਵਿੱਚ ਰਾਰਾ ਲੱਗਾ ਹੈ। ਸਿਰਜੰਤ, ਸਿਰਜੰਤ ਰਤਨ ਜਨਮ ਚਤੁਰ ਚੇਤਨ ਹੈ, ਚਤੁਰ ਚੇਤਨ ਹੈ, ਚੇਤਨ ਇਕੱਠਾ ਹੀ ਉਚਾਰਨ ਕਰਨਾ ਹੈ। ਸਮਝ ਲੱਗੀ ਸਾਰੀ?
ਹਾਂਜੀ।
ਪੰਕਤੀ ਆਉਂਦੀ ਹੈ ਵਰਤੰਤ ਸੁਖ ਆਨੰਦ ਪ੍ਰਸਾਦ ਹੈ, ਸੁਖ ਤੇ ਵਿਸਰਾਮ ਲਾਉਣਾ ਹੈ। ਵਰਤੰਤ ਸੁਖ ਆਨੰਦ ਪ੍ਰਸਾਦ ਹੈ, ਪ੍ਰਸਾਦ ਹੈ ਜਲਦੀ ਦੇ ਨਾਲ ਉਚਾਰਨ ਕਰਨਾ ਹੈ, ਪੈਰ ਵਿੱਚ ਰਾਰਾ ਲੱਗਾ। ਆਨੰਦ ਬੋਲਣਾ, ਐੜੇ ਕਰਨਾ ਹੈ। ਆਨੰਦ, ਆਨੰਦ ਨਹੀਂ ਉਚਾਰਨ ਕਰਨਾ, ਇੱਥੇ ਐੜੇ ਨੂੰ ਕੰਨਾ ਲੱਗਾ ਹੈ, ਆਨੰਦ। ਸਿਮਰੰਤ ਨਾਨਕ, ਨਾਨਕ ਤੇ ਵਿਸਰਾਮ ਹੈ। ਸਿਮਰੰਤ ਨਾਨਕ ਹਰ ਹਰ ਹਰੇ। ਅਨਿੱਤਿ ਰਚਨਾ, ਰਚਨਾ ਤੇ ਵਿਸਰਾਮ ਹੈ। ਇੱਥੇ ਤੱਤੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਹਨੇ ਤੱਤੇ ਸਿਹਾਰੀ ਤੇ ਐੜਾ ਬਣ ਜਾਣਾ ਹੈ। ਅਨਿੱਤਿ, ਅਨਿੱਤਿ ਰਚਨਾ ਨਿਰਮੋਹ ਤੇ, ਨਿਰਮੋਹ ਪੜ੍ਹ ਕੇ ਫਿਰ ਤੇ ਵੱਖਰਾ ਪੜ੍ਹਨਾ ਹੈ, ਨਿਰਮੋਹ ਤੇ ਨਹੀਂ ਪੜ੍ਹਨਾ, ਤੱਤੇ ਨੂੰ ਵੱਖਰਾ ਲਾਉਣਾ ਹੈ। ਨਿਰਮੋਹ ਹਾਹਾ ਮੁਕਤ ਹੈ, ਧਿਆਨ ਦੇਣਾ, ਨਿਰਮੋਹ ਨਹੀਂ ਪੜ੍ਹਨਾ, ਨਿਰਮੋਹ ਤੇ ਇਸ ਤਰ੍ਹਾਂ ਪੜ੍ਹਨਾ। ਰਚਨਾ ਤੇ ਵਿਸਰਾਮ ਹੈ। ਸਮਝ ਲੱਗ ਗਈ ਸਾਰੀ ਪੰਕਤੀ ਦੀ?
ਹਾਂਜੀ।
ਤੇ ਪੰਕਤੀ ਆਉਂਦੀ ਹੈ ਦਾਨੰ ਪਰਾ ਪੂਰਬੇਣ, ਇੱਥੇ ਵਿਸਰਾਮ ਹੈ। ਅੱਗੇ ਆਪਾਂ ਇੱਕ ਸਲੋਕ ਦੀ ਸੰਥਿਆ ਕਰਦੇ ਸਾਂ, ਅੱਜ ਆਪਾਂ ਦੋ ਸ਼ਲੋਕਾਂ ਦੀ ਇਕੱਠੀ ਸੰਥਿਆ ਕਰਨੀ ਹੈ। ਇਹ ਦੂਜਾ ਸਲੋਕ ਸ਼ੁਰੂ ਹੁੰਦਾ ਹੈ। ਦਾਨੰ ਪਰਾ ਪੂਰਬੇਣ, ਇੱਥੇ ਵਿਸਰਾਮ ਹੈ। ਪੁਚੰਤੇ, ਇੱਥੇ ਭੱਬੇ ਦੇ ਔਂਕੜ ਉੱਤੇ ਟਿੱਪੀ ਹੈ, ਚੱਚੇ ਦੀ ਵੀ ਟਿੱਪੀ ਹੈ ਤੇ ਤੱਤੇ ਲਾਏ। ਪੁਚੰਤੇ ਨਹੀਂ ਬੋਲਣਾ, ਚੰਤੇ ਚੱਚੇ ਦੀ ਆਵਾਜ਼ ਉਚਾਰਨ ਕਰਨੀ ਹੈ, ਭੱਬੇ ਦੇ ਟਿੱਪੀ ਲੱਗੀ ਹੈ, ਇਹ ਵੀ ਉਚਾਰਨ ਕਰਨੀ ਹੈ। ਪੁੰਚੰਤੇ,
ਪੁੰਚੰਤੇ।
ਚੱਚੇ ਦੀ ਆਵਾਜ਼ ਉਚਾਰਨ ਕਰੋ, ਪੁੰਚੰਤੇ।
ਪੁੰਚੰਤੇ।
ਚ ਤੁਸੀਂ ਝੱਜਾ ਬੋਲਦੇ, ਪੁਚੰਤੇ। ਝੱਜੇ ਦੇ ਨਾਲ ਝੰਤੇ ਹੁੰਦਾ, ਚੰਤੇ, ਚੱਚੇ ਟਿੱਪੀ ਆ, ਚੰਤੇ।
ਹਾਂ, ਪੁਚੰਤੇ ਮਹੀਪਤੇ। ਇਸ ਨੂੰ ਮਹੀਪਤੇ ਨਹੀਂ ਬੋਲਣਾ, ਜਿਹੜਾ ਪੱਪਾ ਹੈ ਇੱਧਰ ਨਹੀਂ ਲਾਉਣਾ। ਇਹ ਪਤੇ ਮਹੀਪਤੇ ਇਕੱਠਾ ਹੀ ਉਚਾਰਨ ਕਰਨਾ ਹੈ, ਪਰ ਜਿਹੜਾ ਮਹੀ ਹੈ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਮਹੀਪਤੇ।
ਮਹੀਪਤੇ।
ਹਾਂ, ਇਕੱਠਾ ਹੀ ਪੜ੍ਹਨਾ ਹੈ, ਮਹੀਪਤੇ ਨਹੀਂ ਪੜ੍ਹਨਾ, ਮਹੀਪਤੇ ਪੜ੍ਹਨਾ। ਵਿਪਰੀਤ ਬੁੱਧਿਅੰ ਮਾਰਤ ਲੋਕਹਿ, ਇੱਥੇ ਵਿਸਰਾਮ ਹੈ। ਇਸ ਨੂੰ ਬੁੱਧਿਅੰ ਉਚਾਰਨ ਕਰਨਾ, ਬੱਬੇ ਦੇ ਔਂਕੜ ਹੈ, ਧੱਦੇ ਉੱਤੇ ਟਿੱਪੀ ਹੈ ਤੇ ਪੈਰ ਵਿੱਚ ਜਈਆ ਲੱਗਾ ਹੈ। ਇਸ ਨੇ ਜਈਏ ਨੇ ਐੜਾ ਬਣ ਜਾਣਾ ਤੇ ਧੱਦੇ ਨੂੰ ਸਿਹਾਰੀ ਪੈ ਜਾਣੀ। ਬੁੱਧਿਅੰ।
ਬੁੱਧਿਅੰ।
ਇਹ ਅੱਖਰ ਆਪਾਂ ਬਦਲਦੇ ਨਹੀਂ, ਅੱਖਰ ਇਸ ਤਰ੍ਹਾਂ ਹੀ ਰਹਿਣੇ ਨੇ ਜਿਵੇਂ ਸ਼ਬਦ ਗੁਰਬਾਣੀ ਵਿੱਚ ਲਿਖੇ ਨੇ, ਪਰ ਜਿਹੜੀ ਆਵਾਜ਼ ਨਿਕਲ ਰਹੀ ਹੈ ਇਹ ਧੱਦੇ ਨੂੰ ਸਿਹਾਰੀ ਤੇ ਐੜੇ ਟਿੱਪੀ। ਬੁੱਧਿਅੰ।
ਬੁੱਧਿਅੰ।
ਹਾਂ, ਬੱਬੇ ਔਂਕੜ, ਧੱਦੇ ਸਿਹਾਰੀ, ਐੜੇ ਟਿੱਪੀ, ਬੁੱਧਿਅੰ।
ਬੁੱਧਿਅੰ।
ਮਾਰਤ ਲੋਕਹਿ, ਲੋਕਹਿ ਤੇ ਵਿਸਰਾਮ ਲਾਉਣਾ ਹੈ। ਨਾਨਕ ਚਿਰੰਕਾਲ, ਚਿਰੰਕਾਲ ਬੋਲਣਾ, ਚੱਚੇ ਤੇ ਸਿਹਾਰੀ ਹੈ, ਰਾਰੇ ਟਿੱਪੀ ਹੈ। ਚਿਰੰਕਾਲ ਦੁੱਖ ਭੋਗਤੇ, ਭੋਗਤੇ ਨਹੀਂ ਬੋਲਣਾ, ਭੋਗਤੇ।
ਭੋਗਤੇ।
ਹਾਂ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਦਾਨੰ ਪਰਾ ਪੂਰਬੇਣ ਪੁਚੰਤੇ ਮਹੀਪਤੇ ਵਿਪਰੀਤ ਬੁੱਧਿਅੰ ਮਾਰਤ ਲੋਕਹਿ ਨਾਨਕ ਚਿਰੰਕਾਲ ਦੁੱਖ ਭੋਗਤੇ। ਸਮਝ ਲੱਗੀ ਤੁਹਾਨੂੰ?
ਹਾਂਜੀ।
ਹਾਂ, 24 ਸ਼ਲੋਕ ਆਪਣੇ ਟੋਟਲ sahaskriti ਦੀ ਆਪਾਂ ਸੰਥਿਆ ਕਰ ਲਈ ਹੈ। ਅੱਗੇ ਆਪਾਂ ਇੱਕ ਸ਼ਲੋਕ ਦੀ ਸੰਥਿਆ ਕਰਦੇ ਸਾਂ, ਅੱਜ ਆਪਾਂ ਦੋ ਸ਼ਲੋਕਾਂ ਦੀ ਸੰਥਿਆ ਕੀਤੀ ਹੈ। 24 ਸ਼ਲੋਕ ਹੋ ਗਏ ਨੇ। ਸਾਰੀ ਸਮਝ ਲੱਗ ਗਈ ਵਿਸਰਾਮ ਦੀ, ਸ਼ਬਦਾਂ ਦੀ ਸਮਝ ਲੱਗ ਗਈ ਹੈ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।